ਹੈਲੋ, Surjit Tumbar ਦੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਦੋਸਤੋ, ਬੜਾ ਪੁਰਾਣਾ ਗੀਤ ਸੁਣਾਉਣ ਜਾ ਰਹੀ ਹਾਂ, ਉਮੀਦ ਹੈ ਪਸੰਦ ਕਰੋਗੇ। ਪਸੰਦ ਆਇਆ ਤੇ ਕਮੈਂਟ, ਸ਼ੇਅਰ ਔਰ ਲਾਈਕ ਜ਼ਰੂਰ ਕਰ ਦਿਆ ਕਰੋ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਚਲੋ ਸੁਣੋ। ਨੀ ਸੋਹਣੀਏ ਨੀ ਮੋਹਣੀਏ, ਆ ਜਾ ਪਤਲੀਏ, ਨਾਰੇ ਨੀ ਟਾਂਗੇ ਵਾਲਾ ਵਾਜਾਂ ਮਾਰਦਾ, ਸ਼ਾਵਾ ਟਾਂਗੇ ਵਾਲਾ ਵਾਜਾਂ ਮਾਰਦਾ। ਨੀ ਸੋਹਣੀਏ ਨੀ ਮੋਹਣੀਏ, ਆ ਜਾ ਪਤਲੀਏ, ਨਾਰੇ ਨੀ ਟਾਂਗੇ ਵਾਲਾ ਵਾਜਾਂ ਮਾਰਦਾ, ਸ਼ਾਵਾ ਟਾਂਗੇ ਵਾਲਾ ਵਾਜਾਂ ਮਾਰਦਾ। ਵੇ ਸੋਹਣਿਆ ਵੇ ਮੋਹਣਿਆ, ਤੇਰੇ ਟਾਂਗੇ ਨਹੀਂ ਬਹਿਣਾ ਕਿ ਪੈਦਲ ਤੁਰ ਜਾਂਗੇ, ਸ਼ਾਵਾ ਪੈਦਲ ਤੁਰ ਜਾਂਗੇ। ਵੇ ਸੋਹਣਿਆ ਵੇ ਮੋਹਣਿਆ, ਤੇਰੇ ਟਾਂਗੇ ਨਹੀਂ ਬਹਿਣਾ ਕਿ ਪੈਦਲ ਤੁਰ ਜਾਂਗੇ, ਸ਼ਾਵਾ ਪੈਦਲ ਤੁਰ ਜਾਂਗੇ। ਨੀ ਗੋਰੀਏ ਨੀ ਸੋਹਣੀਏ, ਕੱਚੇ ਰਾਹਾਂ ਦਾ ਰੇਤਾ ਸਿਰ ਮੂੰਹ ਭਰ ਜਾਊਗਾ, ਸ਼ਾਵਾ ਸਿਰ ਮੂੰਹ ਭਰ ਜਾਊਗਾ। ਨੀ ਸੋਹਣੀਏ ਨੀ ਮੋਹਣੀਏ, ਕੱਚੇ ਰਾਹਾਂ ਦਾ ਰੇਤਾ ਸਿਰ ਮੂੰਹ ਭਰ ਜਾਊਗਾ, ਸ਼ਾਵਾ ਸਿਰ ਮੂੰਹ ਭਰ ਜਾਊਗਾ। ਨੀ ਸੋਹਣੀਏ ਨੀ ਮੋਹਣੀਏ, ਆ ਜਾ ਪਤਲੀਏ, ਨਾਰੇ ਕੇ ਟਾਂਗੇ ਵਾਲਾ ਵਾਜਾਂ ਮਾਰਦਾ, ਸ਼ਾਵਾ ਟਾਂਗੇ ਵਾਲਾ ਵਾਜਾਂ ਮਾਰਦਾ। ਵੇ ਸੋਹਣਿਆ ਵੇ ਮੋਹਣਿਆ, ਤੇਰੇ ਟਾਂਗੇ ਨਹੀਂ ਬਹਿਣਾ ਕਿ ਪੈਦਲ ਤੁਰ ਜਾਂਗੇ, ਸ਼ਾਵਾ ਪੈਦਲ ਤੁਰ ਜਾਂਗੇ। ਵੇ ਸੋਹਣਿਆ ਵੇ ਮੋਹਣਿਆ, ਲੈ ਕੇ ਟਕੇ ਦਾ ਸਾਬਣ ਸਿਰ ਮੂੰਹ ਧੋ ਲਾਂਗੇ, ਸ਼ਾਵਾ ਸਿਰ ਮੂੰਹ ਧੋ ਲਾਂਗੇ। ਤੇਰੇ ਟਾਂਗੇ ਨਹੀਂ ਬਹਿਣਾ ਸਿਰ ਮੂੰਹ ਧੋ ਲਾਂਗੇ, ਸ਼ਾਵਾ ਸਿਰ ਮੂੰਹ ਧੋ ਲਾਂਗੇ। ਨੀ ਗੋਰੀਏ ਨੀ ਸੋਹਣੀਏ, ਆ ਜਾ ਪਤਲੀਏ, ਨਾਰੇ ਕੇ ਟਾਂਗੇ ਵਾਲਾ ਵਾਜਾਂ ਮਾਰਦਾ, ਸ਼ਾਵਾ ਟਾਂਗੇ ਵਾਲਾ ਵਾਜਾਂ ਮਾਰਦਾ। ਵੇ ਸੋਹਣਿਆ ਵੇ ਮੋਹਣਿਆ, ਤੇਰੇ ਟਾਂਗੇ ਨਹੀਂ ਬਹਿਣਾ ਕਿ ਪੈਦਲ ਤੁਰ ਜਾਂਗੇ, ਸ਼ਾਵਾ ਪੈਦਲ ਤੁਰ ਜਾਂਗੇ। ਨੀ ਗੋਰੀਏ ਨੀ ਸੋਹਣੀਏ, ਕੱਚੇ ਰਾਹਾਂ ਦੇ ਕੰਡੇ ਸੀ ਪੈਰਾਂ 'ਚ ਚੁੱਭ ਜਾਣਗੇ, ਸ਼ਾਵਾ ਪੈਰਾਂ 'ਚ ਚੁੱਭ ਜਾਣਗੇ। ਨੀ ਸੋਹਣੀਏ ਨੀ ਮੋਹਣੀਏ, ਕੱਚੇ ਰਾਹਾਂ ਦੇ ਕੰਡੇ ਪੈਰਾਂ 'ਚ ਚੁੱਭ ਜਾਣਗੇ, ਸ਼ਾਵਾ ਪੈਰਾਂ 'ਚ ਚੁੱਭ ਜਾਣਗੇ। ਵੇ ਸੋਹਣਿਆ ਵੇ ਮੋਹਣਿਆ, ਲੈ ਕੇ ਟਕੇ ਦੀ ਸੂਈ ਕੇ ਕੰਡੇ ਕੱਢ ਲਾਂਗੇ, ਸ਼ਾਵਾ ਕੰਡੇ ਕੱਢ ਲਾਂਗੇ। ਨੀ ਸੋਹਣੀਏ ਨੀ ਮੋਹਣੀਏ, ਆ ਜਾ ਪਤਲੀਏ ਨਾਰੇ ਕੇ ਟਾਂਗੇ ਵਾਲਾ ਬਾਜਾ ਮਾਰਦਾ, ਸ਼ਾਵਾ ਟਾਂਗੇ ਵਾਲਾ ਬਾਜਾ ਮਾਰਦਾ। ਨੀ ਵੇ ਸੋਹਣਿਆ ਵੇ ਮੋਹਣਿਆ, ਤੇਰੇ ਟਾਂਗੇ ਨਹੀਂ ਬਹਿਣਾ ਕੇ ਪੈਦਲ ਤੁਰ ਜਾਂਗੇ, ਸ਼ਾਵਾ ਪੈਦਲ ਤੁਰ ਜਾਂਗੇ। ਵੇ ਨੀ ਗੋਰੀਏ ਨੀ ਸੋਹਣੀਏ, ਕੱਚੇ ਰਾਹਾਂ ਦੇ ਰੋੜ ਪੈਰਾਂ 'ਚ ਚੁੱਭ ਜਾਣਗੇ, ਸ਼ਾਵਾ ਪੈਰਾਂ 'ਚ ਚੁੱਭ ਜਾਣਗੇ। ਨੀ ਸੋਹਣੀਏ ਨੀ ਮੋਹਣੀਏ, ਕੱਚੇ ਰਾਹਾਂ ਦੇ ਰੋੜ ਪੈਰਾਂ 'ਚ ਚੁੱਭ ਜਾਣਗੇ, ਸ਼ਾਵਾ ਪੈਰਾਂ 'ਚ ਚੁੱਭ ਜਾਣਗੇ। ਵੇ ਸੋਹਣਿਆ ਵੇ ਮੋਹਣਿਆ, ਲੈ ਕੇ ਟਕੇ ਦੀ ਮੱਲਮ ਪੈਰਾਂ ਤੇ ਲਾ ਲਾਂਗੇ, ਸ਼ਾਵਾ ਪੈਰਾਂ ਤੇ ਲਾ ਲਾਂਗੇ। ਵੇ ਸੋਹਣਿਆ ਵੇ ਮੋਹਣਿਆ, ਲੈ ਕੇ ਸਲੀਪਰ ਕਾਲੇ ਪੈਰਾਂ 'ਚ ਪਾ ਲਾਂਗੇ, ਸ਼ਾਵਾ ਪੈਰਾਂ 'ਚ ਪਾ ਲਾਂਗੇ। ਵੇ ਸੋਹਣਿਆ ਵੇ ਮੋਹਣਿਆ, ਲੈ ਕੇ ਸਲੀਪਰ ਕਾਲੇ ਪੈਰਾਂ 'ਚ ਪਾ ਲਾਂਗੇ, ਸ਼ਾਵਾ ਪੈਰਾਂ 'ਚ ਪਾ ਲਾਂਗੇ। ਨੀ ਸੋਹਣੀਏ ਨੀ ਮੋਹਣੀਏ, ਆ ਜਾ ਪਤਲੀਏ ਨਾਰੇ ਕੇ ਟਾਂਗੇ ਵਾਲਾ ਵਾਜਾ ਮਾਰਦਾ, ਸ਼ਾਵਾ ਟਾਂਗੇ ਵਾਲਾ ਵਾਜਾ ਮਾਰਦਾ। ਵੇ ਸੋਹਣਿਆ ਵੇ ਮੋਹਣਿਆ, ਤੇਰੇ ਟਾਂਗੇ ਨਹੀਂ ਬਹਿਣਾ ਕੇ ਪੈਦਲ ਤੁਰ ਜਾਂਗੇ, ਸ਼ਾਵਾ ਪੈਦਲ ਤੁਰ ਜਾਂਗੇ। ਵੇ ਸੋਹਣਿਆ ਵੇ ਮੋਹਣਿਆ, ਤੇਰੇ ਟਾਂਗੇ ਨਹੀਂ ਬਹਿਣਾ ਕੇ ਪੈਦਲ ਤੁਰ ਜਾਂਗੇ, ਸ਼ਾਵਾ ਪੈਦਲ ਤੁਰ ਜਾਂਗੇ, ਸ਼ਾਵਾ ਪੈਦਲ ਤੁਰ ਜਾਂਗੇ।
ਦੋਸਤੋ, ਇਹ ਗੀਤ ਢੋਲਕੀ ਨਾਲ ਗਾਣ ਵਾਲਾ, ਇਹ ਗਰੁੱਪ ਵਿੱਚ ਗਾਉਂਦੇ ਆ, ਇੱਕ ਪਹਿਲਾਂ ਬੋਲਦਾ ਤੇ ਦੂਜੀਆਂ ਬਾਅਦ ਚ ਬੋਲਦੇ ਆ ਤੇ ਸਾਹ ਆ ਜਾਂਦਾ। ਇਹ ਜ਼ੋਰ ਲਾ ਕੇ ਜਿਹੜੇ ਗੀਤ ਗਾਉਣ ਵਾਲੇ ਹੁੰਦੇ ਆ, ਉਹਨਾਂ ਵਿੱਚ ਥੋੜ੍ਹਾ ਸਾਹ ਚੜ੍ਹ ਜਾਂਦਾ। ਤੇ ਫਿਰ ਵੀ ਮੈਂ ਤੁਹਾਡੇ ਲਈ ਜ਼ਰੂਰ ਵੀਡੀਓ ਬਣਾਉਂਦੀ ਹਾਂ, ਫਿਰ ਵੀ ਆਪਣਾ ਸ਼ੌਕ ਵੀ ਪੂਰਾ ਕਰਦੀ ਹਾਂ ਤੇ ਤੁਹਾਡਾ ਵੀ ਕਰਦੀ ਹਾਂ। ਹੋ ਸਕਦਾ ਤੁਸੀਂ ਕਿਤੇ ਨਾ ਕਿਤੇ ਸੁਣ ਕੇ ਖੁਸ਼ ਹੁੰਦੇ ਹੋਵੋ। ਓਕੇ, ਬਾਏ ਬਾਏ, ਸ਼ੁਕਰੀਆ।